ਖਿਆਲ ਸਾਰੀ ਹੋਈ ਭਗਵੰਤ ਮਾਨ ਤੋਂ ਲੈ ਕੇ ਥੱਲੇ ਤੱਕ kunwar vijay partap ਆਪ ਵੀ ਖੁਸ਼ੀ ਹੋਣਾ, ਕਿਉਂਕਿ ਜਦੋਂ ਡਿਕਟੇਟਰ ਫੜਿਆ ਜਾਂਦਾ ਨਾ, ਉਸ ਤੋਂ ਬਾਅਦ ਫਿਰ ਜਿਹੜੀਆਂ ਗੱਲਾਂ ਬਾਹਰ ਆਉਣੀਆਂ ਸ਼ੁਰੂ ਹੁੰਦੀਆਂ ਵੀ ਅੰਦਰ ਕਿੰਨੀ ਸਫੋਕੇਸ਼ਨ ਸੀ, ਕਿਸ ਤਰੀਕੇ ਤਾਨਾਸ਼ਾਹੀ ਤਰੀਕੇ ਦੇ ਨਾਲ ਹੁਕਮ ਦਿੱਤੇ ਜਾਂਦੇ ਸੀ, ਕਿੱਦਾਂ ਟਿਕਟਾਂ ਦੇ ਪੈਸੇ ਇਕੱਠੇ ਕੀਤੇ ਜਾਂਦੇ ਸੀ, ਕਿੱਦਾਂ ਬਾਕੀ ਚੀਜ਼ਾਂ ਪਾਰਟੀ ਦੇ ਵਿੱਚ ਦਿੱਤੀਆਂ ਜਾਂਦੀਆਂ ਸੀ।
ਬੀਤੀ ਰਾਤ ਈਡੀ ਨੇ Arvind Kejriwal ਨੂੰ ਅਰੈਸਟ ਕੀਤਾ ਹੈ। ਉਹਦੇ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਬਿਆਨ ਆਇਆ ਹੈ, ਖਾਸ ਤੌਰ ਤੇ ਦਲਜੀਤ ਚੀਮਾ ਦਾ, ਕਿ Arvind Kejriwal ਨੂੰ ਸਟੈਪ ਡਾਊਨ ਕਰਨਾ ਚਾਹੀਏ, ਰਿਜ਼ਾਈਨ ਕਰ ਦੇਣਾ ਚਾਹੀਦਾ। ਸਾਡੇ ਨਾਲ ਦਲਜੀਤ ਚੀਮਾ ਇਸ ਵਕਤ ਬਣੇ ਹੋਏ ਹੈ। ਸਰ, ਸਾਰੀ ਆਪੋਜੀਸ਼ਨ ਰਲ ਮਿਲ ਕੇ ਕਹਿ ਰਹੀ ਹੈ ਕਿ ਅਨਿਆਏ ਹੋਇਆ ਹੈ, ਇਹ ਗਲਤ ਗੱਲ ਹੈ, ਜੋ ਏਜੰਸੀ ਹੈ ਈਡੀ ਦਾ ਮਿਸਯੂਜ਼ ਹੋ ਰਿਹਾ ਹੈ। ਤੁਸੀਂ ਦੂਜੀ ਤਰਫ ਟਵੀਟ ਕਰਕੇ ਕਹਿ ਰਹੇ ਹੋ ਕਿ ਸ਼੍ਰੀ ਕੇਜਰੀਵਾਲ ਨੂੰ ਸਟੈਪ ਡਾਊਨ ਕਰਨਾ ਚਾਹੀਏ, ਰਿਜ਼ਾਈਨ ਕਰ ਦੇਣਾ ਚਾਹੀਏ।
ਦੇਖੋ, ਦੇਸ਼ ਦੇ ਵਿੱਚ ਕੁਝ ਪਾਰਟੀਆਂ ਦਾ ਅਲਾਇੰਸ ਹੋਇਆ, ਜਿਹਦੇ ਵਿੱਚ ਕਾਂਗਰਸ ਵੀ ਹੈ, ਆਮ ਆਦਮੀ ਪਾਰਟੀ ਵੀ ਹੈ, ਜਿਨ੍ਹਾਂ ਨੇ ਆਪਣੇ ਆਪ ਨੂੰ ਕਰਪਸ਼ਨ ਦੇ ਕੇਸ ਤੋਂ ਬਚਾਉਣ ਵਾਸਤੇ ਇੱਕ ਯੂਨੀਅਨ ਬਣਾਈ ਹੈ। ਉਹੀ ਹੁਣ ਕੇਜਰੀਵਾਲ ਦੇ ਹੱਕ 'ਚ ਬੋਲ ਰਿਹਾ। ਅਦਰਵਾਈਜ਼ ਇਹ ਕਿਵੇਂ ਹੋ ਸਕਦਾ ਹੈ ਕਿ ਇੱਕ ਮੁੱਖ ਮੰਤਰੀ, ਦੇਸ਼ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਮੁੱਖ ਮੰਤਰੀ ਜਿਹੜਾ ਹੈਗਾ, ਸਿਟਿੰਗ ਮੁੱਖ ਮੰਤਰੀ, ਇਸ ਤਰੀਕੇ ਘਰੋਂ ਜਾ ਕੇ ਈਡੀ ਨੇ ਸੀਐਮ ਨਿਵਾਸ ਤੋਂ ਅਰੈਸਟ ਕੀਤਾ। ਇਹ ਤਾਂ ਉਹਨਾਂ ਨੂੰ ਆਪ ਸੋਚਣਾ ਚਾਹੀਦਾ ਸੀ ਪਹਿਲਾਂ ਕਿ ਪਹਿਲਾਂ ਅਸਤੀਫਾ ਦੇਣਾ ਚਾਹੀਦਾ ਸੀ। ਇਹ ਤਾਂ ਮੋਰੈਲਿਟੀ ਦੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ, ਐਥਿਕਸ ਦੀਆਂ ਗੱਲਾਂ ਕਰਦੇ ਸੀ, ਤੇ ਅੱਜ ਜਦੋਂ ਆਪਣੇ ਉੱਤੇ ਆਈ ਹੈ, ਇੰਨੇ ਸੀਰੀਅਸ ਕੇਸ ਦੇ ਵਿੱਚ ਤੁਹਾਡੀ ਗ੍ਰਿਫਤਾਰੀ ਹੋ ਰਹੀ ਹੈ ਔਰ ਤੁਸੀਂ ਕਹਿ ਰਹੇ ਹੋ ਕਿ ਮੈਂ ਜੇਲ੍ਹ ਦੇ ਵਿੱਚੋਂ ਸਰਕਾਰ ਚਲਾਵਾਂਗਾ, ਮੈਂ ਅਸਤੀਫਾ ਨਹੀਂ ਦਿਆਂਗਾ। ਇਹ ਅਸਲੀ ਚਿਹਰਾ ਜਿਹੜਾ ਹੈ ਆਮ ਆਦਮੀ ਪਾਰਟੀ ਦਾ, Arvind Kejriwal ਦਾ, ਉਹ ਇਸ ਕਰਪਸ਼ਨ ਦੇ ਸਕੈਂਡਲ ਨੇ ਐਕਸਪੋਜ਼ ਕਰ ਦਿੱਤਾ ਕਿ ਦੇਸ਼ ਦੇ ਲੋਕਾਂ ਨੂੰ ਕਿਵੇਂ ਗੁੰਮਰਾਹ ਕੀਤਾ ਸੀ ਕਿ ਅਸੀਂ ਕੱਟੜ ਇਮਾਨਦਾਰ ਹਾਂ, ਅਸੀਂ ਦੇਸ਼ ਦੇ ਵਿੱਚੋਂ ਕਰਪਸ਼ਨ ਖਤਮ ਕਰ ਦਿਆਂਗੇ। ਜੇ ਇਹਨਾਂ ਨੇ ਆਪਣਾ ਸਟਰੋਂਗ ਲੋਕਪਾਲ ਬਣਾਇਆ ਹੁੰਦਾ ਤੇ ਅੱਜ ਸ਼ਾਇਦ ਇਹਨਾਂ ਨੂੰ ਇਹ ਦਿਨ ਨਾ ਦੇਖਣੇ ਪੈਂਦੇ, ਪਰ ਲੋਕਪਾਲ ਬਣਾਉਂਦੇ ਨਹੀਂ ਸੀ, ਡਰਦੇ ਇਸੇ ਕਰਕੇ ਕਿ ਕਰਪਸ਼ਨ ਬਹੁਤ ਵੱਡੇ ਪੱਧਰ ਤੇ ਆਪ ਕਰ ਰਹੇ ਸੀ। ਨਾ ਪੰਜਾਬ ਵਾਲਿਆਂ ਨੇ ਲੋਕਪਾਲ ਬਣਾਇਆ, ਨਾ ਇਹਨਾਂ ਨੇ ਲੋਕਪਾਲ ਬਣਾਇਆ। ਸਾਰੇ ਦੇਸ਼ ਨੂੰ ਗੁੰਮਰਾਹ ਕਰ ਦਿੱਤਾ ਕਿ ਦੇਸ਼ ਦੇ ਵਿੱਚ ਇੱਕ ਸਟਰੋਂਗ ਲੋਕਪਾਲ ਹੋਣਾ ਚਾਹੀਦਾ ਤਾਂ ਕਰਪਸ਼ਨ ਖਤਮ ਹੋਏਗੀ, ਤੇ ਬਣਾਇਆ ਆਪ।
ਤੁਹਾਨੂੰ ਲੱਗਦਾ ਹੈ ਕਿ ਇਹਦਾ ਕੋਈ ਅਸਰ ਹੋਏਗਾ? ਕਿਉਂਕਿ ਨਾਈਨ ਜੇ ਸਮਨ ਸੀਗੇ ਉਹ ਵੀ ਉਹਨਾਂ ਨੇ ਸਕਿਪ ਕੀਤੇ ਸੀਗੇ, ਲੇਕਿਨ ਹੁਣ ਜੇ ਇਹਨਾਂ ਦੇ ਅਰੈਸਟ ਦਾ ਟਾਈਮਿੰਗ ਹੈਗਾ ਉਹ ਲੋਕ ਸਭਾ ਚੋਣਾਂ ਤੋਂ ਪਹਿਲੇ ਹੈ, ਤੇ ਕੀ ਕਿਸ ਤਰ੍ਹਾਂ ਤੁਹਾਨੂੰ ਲੱਗਦਾ ਹੈ ਕਿ ਇੰਡੀਆ 'ਚ ਜਾਂ ਫਿਰ ਦਿੱਲੀ ਵਿੱਚ ਜਾਂ ਪੰਜਾਬ ਵਿੱਚ ਇਹਦਾ ਅਸਰ ਹੋਏਗਾ?
ਨਹੀਂ, ਦੇਖੋ, ਟਾਈਮਿੰਗ ਜਿਹੜੀ ਹੈ ਇਹਨੂੰ ਜਿਹੜੀ ਮਰਜ਼ੀ ਇਲੈਕਸ਼ਨ ਨਾਲ ਜੋੜ ਲਓ। ਪਹਿਲਾਂ ਗੁਜਰਾਤ ਦੀ ਇਲੈਕਸ਼ਨ ਸੀ ਤੇ ਉਸ ਵੇਲੇ ਰੌਲਾ ਪੈ ਰਿਹਾ ਸੀ ਕਿ ਕਿਸੇ ਵੀ ਵੇਲੇ kejriwal arrest ਹੋ ਸਕਦਾ ਹੈ, ਕਿਉਂਕਿ ਉਦੋਂ ਇਸ ਸਕੈਂਡਲ ਦੀ ਗੱਲ ਚੱਲ ਪਈ ਸੀ। ਉਦੋਂ ਨਹੀਂ ਹੋਇਆ ਅਰੈਸਟ। ਉਦੋਂ ਵੀ ਇਹ ਵਾਰ-ਵਾਰ ਇਹੀ ਰੌਲਾ ਪਾਉਂਦੇ ਸੀ ਕਿ ਸਾਨੂੰ ਅਰੈਸਟ ਕਰ ਸਕਦੇ, ਇਹ ਕਰ ਸਕਦੇ। ਉਸ ਤੋਂ ਬਾਅਦ ਦਿੱਲੀ ਦੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਆਈਆਂ, ਉਦੋਂ ਵੀ ਰੌਲਾ ਪੈਂਦਾ ਸੀ, ਨਹੀਂ ਹੋਇਆ ਅਰੈਸਟ। ਹੁਣ ਕਿਤੇ ਨਾ ਕਿਤੇ ਆ ਕੇ ਤਾਂ ਅਰੈਸਟ ਹੋਣੀ ਹੈ। ਨੌ ਵਾਰੀ ਸੰਮਨ ਜਾ ਚੁੱਕੇ, ਇਲੈਕਸ਼ਨ ਨਾਲੋਂ ਡੀਲਿੰਗ ਤਾਂ ਆਪ ਹੀ ਕਰ ਸਕਦੇ ਸੀ। ਜੇ ਸੰਮਨ ਦੇ ਨਵੰਬਰ ਤੋਂ ਦੋ ਨਵੰਬਰ ਨੂੰ ਪਹਿਲਾਂ ਸੰਮਨ ਗਿਆ, ਤੇ ਜੇ ਦੋ ਨਵੰਬਰ ਨੂੰ ਚਲੇ ਜਾਂਦੇ ਤਾਂ ਇਲੈਕਸ਼ਨ ਨਾਲ ਨਾ ਜੁੜਦਾ।
ਇਲੈਕਸ਼ਨ ਨਾਲ ਤਾਂ ਤੁਸੀਂ ਆਪ ਹੀ ਜੋੜ ਰਹੇ ਹੋ ਕਿ ਜਦੋਂ ਇੱਕ ਤੁਸੀਂ ਜਿਹੜੀ ਲਗਾਤਾਰ ਨੌ ਸਮਨ ਜਿਹੜੇ ਆ ਉਹ ਈਡੀ ਭੇਜ ਰਿਹਾ, ਤੁਸੀਂ ਜਾ ਨਹੀਂ ਰਹੇ।
ਤੁਸੀਂ ਦੇਖ ਵੀ ਸਕਦੇ ਹੋ, ਹਰ ਪੇਪਰ ਵਿੱਚ ਅੱਜ ਟੌਪ ਹੈਡਲਾਈਨ ਹੈਗੀ ਹੈ ਕਿ ਕੇਜਰੀਵਾਲ ਅੰਡਰ ਅਰੈਸਟ ਹੈਗਾ, ਤੇ ਕੋਈ ਵੀ ਤੁਸੀਂ ਅਖਬਾਰ ਦੇਖ ਲਓ ਤਾਂ ਟੌਪ ਹੈਡਲਾਈਨ ਹੈ। ਲੇਕਿਨ ਤੁਸੀਂ ਦੱਸੋ, ਕਿਉਂਕਿ ਕਾਂਗਰਸ ਕਹਿ ਰਹੀ ਹੈ ਸਾਡੇ ਅਕਾਊਂਟਸ ਹੈ ਉਹ ਫ੍ਰੀਜ਼ ਕਰਤੇ ਨੇ, ਬਾਕੀ ਉਹ ਕਹਿ ਰਹੇ ਨੇ ਕਿ ਬਾਕੀ ਚੀਜ਼ਾਂ ਹੋ ਰਹੀਆਂ, ਆਪੋਜੀਸ਼ਨ ਨੂੰ ਤੰਗ ਹੈ, ਸੈਕੰਡ ਚੀਫ ਮਿਨਿਸਟਰ ਹੈਗਾ, ਤਾਂ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਉਹਦੇ ਵਿੱਚ ਤੁਹਾਡੀ ਅਲਾਈਅੰਸ ਦੀ ਗੱਲ ਹੋ ਰਹੀ ਹੈ? ਇਹ ਸੌਫਟ ਕਾਰਨਰ ਬੀਜੇਪੀ ਵਾਸਤੇ ਇਸ ਲਈ ਹੈ ਕਿਉਂਕਿ ਤੁਹਾਡੀ ਇੰਪੈਂਡਿੰਗ ਅਲਾਈਅੰਸ ਹੈਗੀ ਹੈ।
ਨਹੀਂ, ਅਸੀਂ ਬੀਜੇਪੀ ਨਾਲ ਇਸ ਗੱਲ ਤੇ ਸੌਫਟ ਕਾਰਨਰ ਨਹੀਂ ਹੈ, ਪਰ ਕੀ ਕਾਂਗਰਸ ਦੇ ਉੱਤੇ ਕਰਪਸ਼ਨ ਦੀ ਐਲੀਗੇਸ਼ਨ ਪਹਿਲੀ ਵਾਰੀ ਲੱਗੀ ਹੈ? ਕਾਂਗਰਸ ਤਾਂ ਜਦੋਂ ਦੀ ਜਵਾਹਰ ਲਾਲ ਨਹਿਰੂ ਤੋਂ ਲੈ ਕੇ ਲਗਾਤਾਰ ਕਰਪਸ਼ਨ ਦੀਆਂ ਐਲੀਗੇਸ਼ਨ ਕਾਂਗਰਸ ਪਾਰਟੀ ਦੇ ਉੱਤੇ ਲੱਗਦੀਆਂ ਆਈਆਂ। ਵੱਡੇ ਵੱਡੇ ਚੀਜ਼ਾਂ ਕੋਰਟਾਂ ਦੇ ਵਿੱਚ ਇਹਨਾਂ ਦੇ ਖਿਲਾਫ ਸਾਬਤ ਵੀ ਹੋਈਆਂ, ਇਹਨਾਂ ਦੇ ਅੱਗੇ ਵੀ ਦਫ਼ਤਰ ਛਡਾਏ ਗਏ ਆ, ਜਿਹੜੇ ਵੱਡੇ ਵੱਡੇ ਸੈਂਕੜੇ ਕਰੋੜਾਂ ਦੀਆਂ ਬਿਲਡਿੰਗਾਂ ਸਾਂਭੀ ਬੈਠੇ ਸੀਗੇ। ਇਸ ਕਰਕੇ ਉਹਨਾਂ ਦਾ ਹੱਕ ਹੈ ਉਹ ਜੋ ਮਰਜ਼ੀ ਕਹਿਣ, ਪਰ ਉਹਨਾਂ ਨੂੰ ਜਨਤਾ ਨੂੰ ਦੱਸਣਾ ਵੀ ਚਾਹੀਦਾ ਨਾ ਕਿ ਉਹਨਾਂ ਦੇ ਖਿਲਾਫ ਕੀ ਗਲਤ ਹੋ ਰਿਹਾ। ਜਦੋਂ ਅਲਾਈਅੰਸ ਹੀ ਇਹਨਾਂ ਸਾਰਿਆਂ ਨੇ ਇਸੇ ਕਰਕੇ ਬਣਾਇਆ ਸੀ ਕਿ ਸਾਰਿਆਂ ਦੇ ਈਡੀ ਦੇ, ਸੀਬੀਆਈ ਦੇ ਕੇਸਸ ਜਿਹੜੇ ਆ ਉਹ ਬਣ ਗਏ, ਤੇ ਕੀ ਉਹ ਕੇਸ ਸਾਰੇ ਝੂਠੇ ਆ? ਸਾਬਤ ਤਾਂ ਇਹਨਾਂ ਨੂੰ ਵੀ ਕਰਨਾ ਪਏਗਾ ਨਾ। ਕੱਲਾ ਇਕੱਠੇ ਹੋ ਕੇ ਰੌਲਾ ਪਾਉਣ ਨਾਲ ਤੇ ਇੱਕ ਵੰਡੇਟਾ ਪੋਲਿਟਿਕਸ ਨਹੀਂ ਬਣ ਸਕਦੀ।
ਨਹੀਂ, ਪਰ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਇਹ ਪ੍ਰੀਐਮਪਟਿਵ ਅਰੈਸਟ ਕੀਤਾ ਗਿਆ ਹੈ, ਕਨਵਿਕਸ਼ਨ ਨਹੀਂ ਹੋਈ ਹੈ, ਤਾਂ why should Arvind Kejriwal step down?
ਨਹੀਂ, ਦੇਖੋ, ਅਰੈਸਟ ਤਾਂ ਕੋਈ ਵੀ ਹੁੰਦਾ, ਉਹਨੂੰ ਕਨਵਿਕਸ਼ਨ ਤਾਂ ਉਸ ਦਿਨ ਤਾਂ ਤੁਸੀਂ ਨਹੀਂ ਕਹਿ ਸਕਦੇ, ਪਰ ਜੋ ਸਰਕਮਸਟੈਂਸਸ ਹੈ, ਹੁਣ ਕੱਲ ਦਾ ਜੋ ਰਿਪੋਰਟਿੰਗ ਸਾਰੇ ਨੈਸ਼ਨਲ ਪੇਪਰਾਂ ਨੇ ਕੀਤਾ ਕਿ ਜਦੋਂ ਈਡੀ ਨੂੰ ਪੁੱਛਿਆ ਗਿਆ ਕਿ ਤੁਹਾਡੇ ਕੋਲ ਕੋਈ ਸਬੂਤ ਹੈ, ਤਾਂ ਈਡੀ ਨੇ ਆਪਣੀ ਫਾਈਲ ਜਿਹੜੀ ਹੈ ਚੈਂਬਰ ਦੇ ਵਿੱਚ ਜੱਜ ਸਾਹਿਬਾਨ ਨੂੰ ਦਿਖਾਈ, ਤੇ ਜੱਜ ਸਾਹਿਬ ਦੇ ਤੇਵਰ ਕੀ ਸੀ ਫਾਈਲ ਨੂੰ ਦੇਖਣ ਤੋਂ ਬਾਅਦ ਕਿ ਤੁਹਾਨੂੰ ਅਰੈਸਟ ਕਰਨ ਤੋਂ ਕੌਣ ਰੋਕਦਾ? ਇਹਦਾ ਮਤਲਬ ਹੈ ਕਿ ਕੋਈ ਸੀਰੀਅਸ ਜਿਹੜੇ ਸਬੂਤ ਹੈ ਈਡੀ ਦੇ ਕੋਲ ਫਾਈਲ ਦੇ ਵਿੱਚ ਸੀਗੇ। ਦੂਜੀ ਗੱਲ ਹੈ ਕਿ ਜਿਹੜੇ ਇਹਨਾਂ ਦੇ ਨਾਲ ਦੇ ਸਾਥੀ ਫੜੇ ਗਏ, ਉਹਨਾਂ ਨੂੰ ਜ਼ਮਾਨਤ ਕਿਉਂ ਨਹੀਂ ਮਿਲਦੀ? ਸੁਪਰੀਮ ਕੋਰਟ ਤੱਕ ਇਹ ਜਾ ਚੁੱਕੇ ਆ, ਹਾਲੇ ਤੱਕ ਉਹਨਾਂ ਨੂੰ ਜ਼ਮਾਨਤ ਨਹੀਂ ਮਿਲੀ। ਨਹੀਂ ਤਾਂ ਕਰਪਸ਼ਨ ਦੇ ਕੇਸਾਂ ਦੇ ਵਿੱਚ ਕੋਈ ਦੋ ਮਹੀਨੇ ਬਾਅਦ, ਕੋਈ ਤਿੰਨ ਮਹੀਨੇ ਬਾਅਦ ਜ਼ਮਾਨਤ ਤੇ ਬਾਹਰ ਆ ਜਾਂਦੇ ਆ। ਜੇ ਜ਼ਮਾਨਤ ਨਹੀਂ ਮਿਲਦੀ ਤਾਂ ਕਿਤੇ ਨਾ ਕਿਤੇ ਸਬੂਤ ਸਟਰੋਂਗ ਹੈ, ਅਦਾਲਤ ਸਮਝਦੀ ਹੈ ਕਿ ਕ੍ਰਾਈਮ ਵੱਡਾ, ਕਰਪਸ਼ਨ ਵੱਡੀ ਹੈ।
ਲੇਕਿਨ ਇੱਕ ਹੈ ਲਿਕਰ ਪਾਲਿਸੀ ਦਿੱਲੀ ਦੀ ਔਰ ਦੂਜੀ ਹੈ ਲਿਕਰ ਪਾਲਿਸੀ ਪੰਜਾਬ ਦੀ। ਕਿਸ ਤਰ੍ਹਾਂ ਤੁਸੀਂ ਦੇਖਦੇ ਹੋ? ਤੁਹਾਨੂੰ ਲੱਗਦਾ ਕਿ ਸ਼ਿਕੰਜਾ ਪੰਜਾਬ ਵਿੱਚ ਵੀ ਹੋਏਗਾ?
ਨਹੀਂ, ਆਲਰੇਡੀ ਜਿਹੜੀ ਪੰਜਾਬ ਦੇ ਵਿੱਚ ਸੀਬੀਆਈ ਇਨਕੁਆਇਰੀ ਜਿਹੜੀ ਹੈ ਉਹ ਲਿਕਰ ਪਾਲਿਸੀ ਦੇ ਉੱਤੇ ਚੱਲ ਰਹੀ ਹੈ, ਕਿਉਂਕਿ ਜਿਹੜੀ ਟੀਮ ਨੇ ਦਿੱਲੀ ਨੈਗੋਸ਼ੀਏਟ ਕੀਤਾ ਸੀਗਾ ਇਹ ਸਾਰਾ ਡੀਲ, ਉਹੀ ਟੀਮ ਪੰਜਾਬ ਦੇ ਵਿੱਚ ਆ ਕੇ ਇੱਥੇ ਹੋਟਲਾਂ ਦੇ ਵਿੱਚ, ਹੋਟਲਾਂ ਦੇ ਨਾਮ ਵੀ ਆ ਚੁੱਕੇ ਆ, ਕਮਰਾ ਨੰਬਰ ਵੀ ਆ ਚੁੱਕੇ ਆ, ਪੰਜਾਬ ਦੇ ਅਫਸਰਾਂ ਦੇ ਘਰ ਰੇਡ ਵੀ ਹੋ ਚੁੱਕੀ ਆ, ਪੰਜਾਬ ਦੇ ਅਫਸਰ ਉੱਥੇ ਜਾ ਕੇ ਤੇ ਈਡੀ ਦੇ ਕੋਲ ਪੇਸ਼ ਵੀ ਹੋ ਚੁੱਕੇ ਆ। ਆਲਰੇਡੀ ਜਿਹੜੀ ਹੈ ਉਹ ਉਹ ਜਾਂਚ ਐਡਵਾਂਸ ਸਟੇਜ ਤੇ ਚੱਲ ਰਹੀ ਹੈ। ਕੁਦਰਤੀ ਗੱਲ ਹੈ, ਜਦੋਂ ਸਾਰੀ ਟੀਮ ਇੱਕ ਹੈ ਤੇ ਹੁਣ ਇਸ ਜਿਹੜੇ ਪੁਲਿਸ ਰਿਮਾਂਡ ਦੇ ਵਿੱਚ, ਈਡੀ ਦੇ ਰਿਮਾਂਡ ਦੇ ਵਿੱਚ ਹੋਰ ਵੀ ਖੁਲਾਸੇ ਹੋਣਗੇ ਜੋ ਬੰਦੇ ਪਹਿਲਾਂ ਅਰੈਸਟ ਹੋਏ।
ਕਿਸ ਕਿਸ ਦਾ ਨਾਂ ਤੁਸੀਂ ਲੱਗਦਾ ਕਿ ਕਿੰਨੂੰ ਕਿਸ
ਨਹੀਂ, ਦੇਖੋ, ਪੰਜਾਬ ਦੇ ਮਿਨਿਸਟਰ ਦੇ ਨਾਮ ਵੀ ਆਉਣਗੇ। ਐਕਸਾਈਜ਼ ਪਾਲਿਸੀ ਤਾਂ ਮਿਨਿਸਟਰ ਨੇ, ਪਰ ਤੁਸੀਂ ਅਫਸਰਾਂ ਦੇ ਤਾਂ ਸਿਰ ਤੇ ਗਾਜ ਡਿੱਗੀ ਜਾਂਦੀ ਹੈ। ਫਾਈਨਲ ਤਾਂ ਜਿਹੜੀ ਹੈ ਪੰਜਾਬ ਦੀ ਕੈਬਨਿਟ ਨੇ ਕੀਤੀ ਹੈ।
Kunwar Vijay Pratap ਹੈ, ਉਹਨਾਂ ਨੇ ਇੱਕ ਬੜਾ ਤਿੱਖਾ Facebook 'ਚ ਪੋਸਟ ਪਾਇਆ ਹੈ। ਕਿਸ ਤਰ੍ਹਾਂ ਤੁਸੀਂ ਦੇਖਦੇ ਹੋ? ਕਿਉਂਕਿ ਉਹਨਾਂ ਕਹਿਣਾ ਉਹਨਾਂ ਨੇ ਕਿਹਾ ਹੈ ਕਿ ਪਹਿਲੇ ਤਾਂ ਤੁਸੀਂ ਸਾਨੂੰ ਇੱਕ ਸਟਰੋਂਗ ਲੋਕਾਂ ਨੂੰ ਨਹੀਂ ਚੁਣਿਆ ਤੇ ਮੈਂ ਹੁਣ ਤੁਹਾਡੀ ਮਦਦ ਨਹੀਂ ਕੋਈ ਕਰ ਸਕਦਾ, ਔਰ ਲੋਕ ਦਿਖਾਵਾਂ ਦਿਖਾਣਗੇ ਕਿ ਉਹ ਤੁਹਾਡੇ ਨਾਲ ਨੇ, ਲੇਕਿਨ ਅੰਦਰ ਹੀ ਅੰਦਰ ਉਹ ਖੁਸ਼ੀ ਮਨਾ ਰਹੇ।
ਨਹੀਂ, ਦੇਖੋ, ਕੁਦਰਤੀ ਗੱਲ ਹੈ, ਮੇਰੇ ਖਿਆਲ ਸਾਰੀ ਹੀ ਭਗਵੰਤ ਮਾਨ ਤੋਂ ਲੈ ਕੇ ਥੱਲੇ ਤੱਕ kunwar vijay partap ਆਪ ਵੀ ਖੁਸ਼ੀ ਹੋਣਾ, ਕਿਉਂਕਿ ਜਦੋਂ ਡਿਕਟੇਟਰ ਫੜਿਆ ਜਾਂਦਾ ਨਾ, ਉਸ ਤੋਂ ਬਾਅਦ ਫਿਰ ਜਿਹੜੀਆਂ ਗੱਲਾਂ ਬਾਹਰ ਆਉਣੀਆਂ ਸ਼ੁਰੂ ਹੁੰਦੀਆਂ ਵੀ ਅੰਦਰ ਕਿੰਨੀ ਸਫੋਕੇਸ਼ਨ ਸੀ, ਕਿਸ ਤਰੀਕੇ ਤਾਨਾਸ਼ਾਹੀ ਤਰੀਕੇ ਦੇ ਨਾਲ ਹੁਕਮ ਦਿੱਤੇ ਜਾਂਦੇ ਸੀ, ਕਿੱਦਾਂ ਟਿਕਟਾਂ ਦੇ ਪੈਸੇ ਇਕੱਠੇ ਕੀਤੇ ਜਾਂਦੇ ਸੀ, ਕਿੱਦਾਂ ਬਾਕੀ ਚੀਜ਼ਾਂ ਪਾਰਟੀ ਦੇ ਵਿੱਚ ਦਿੱਤੀਆਂ ਜਾਂਦੀਆਂ ਸੀ। ਹੁਣ ਤੱਕ ਤਾਂ ਇੱਕ ਟੈਰਰ ਸੀ ਨਾ ਪਾਰਟੀ ਦੇ ਅੰਦਰ ਕਿ ਜੋ Arvind Kejriwal ਨੇ ਕਹਿ ਦਿੱਤਾ, ਕੋਈ ਜ਼ਬਾਨ ਖੋਲ੍ਹਣ ਦੀ ਹਿੰਮਤ ਨਹੀਂ ਕਰਦਾ ਸੀ। ਇਸ ਕਰਕੇ ਇਹ ਉਹਨਾਂ ਦੀ ਗੱਲ ਠੀਕ ਹੈ, ਆਪ ਵੀ ਅੰਦਰੋਂ ਖੁਸ਼ ਹੀ ਹੋਣਗੇ, ਇਹ ਨਹੀਂ ਕਿ ਆਪ ਦੁਖੀ ਹੋਣਗੇ। ਉਹਦੇ ਵੀ ਕਈ ਦਰਦ ਹੈ ਕਿ ਮਿਨਿਸਟਰ ਨਹੀਂ ਬਣਾਇਆ, ਦੂਜਾ ਨਹੀਂ ਬਣਾਇਆ।
ਮਨੀਸ਼ ਸਿਸੋਦੀਆ ਹੈ, ਸਤੇਂਦਰ ਜੈਨ ਹੈ, ਸੰਜੇ ਸਿੰਘ ਹੈ, ਹੁਣ Arvind Kejriwal ਹੈ। ਵੱਡੇ ਵੱਡੇ ਨੇਤਾ ਅੰਦਰ ਜੇਲ੍ਹ ਜਾ ਚੁੱਕੇ ਨੇ। ਤੁਹਾਨੂੰ ਲੱਗਦਾ ਹੈ ਕਿ ਪਾਰਟੀ, ਆਮ ਆਦਮੀ ਪਾਰਟੀ ਸਰਵਾਈਵ ਕਰ ਲੂਗੀ ਬਿਨਾਂ ਵੱਡੇ ਨੇਤਾਵਾਂ?
ਨਹੀਂ, ਹੁਣ ਵੈਸੇ ਹੀ ਕਿਵੇਂ ਸਰਵਾਈਵ ਕਰਦੇ? ਇੱਕ ਆਈਡੀਆਲੋਜੀ ਇਹਨਾਂ ਨੇ ਦੇਸ਼ ਦੇ ਸਾਹਮਣੇ ਰੱਖੀ ਸੀ ਕਿ ਇਮਾਨਦਾਰੀ ਦੀ, ਉਸ ਆਈਡੀਆਲੋਜੀ ਦਾ ਹੀ ਸਾਰਾ ਭਾਂਡਾ ਫੁੱਟ ਗਿਆ। ਜਿਹੜੇ ਕੱਟੜ ਇਮਾਨਦਾਰ ਦਾ ਲੇਬਲ ਆਪਣੇ ਆਪ ਹੀ ਲਾਈ ਬੈਠੇ ਸੀ, ਕਿਸੇ ਨੇ ਤਾਂ ਨਹੀਂ ਕਿਹਾ, ਆਪਣੇ ਆਪ ਹੀ ਲਾਈ ਬੈਠੇ ਸੀ, ਅੱਜ ਉਹ ਵੀ ਲੱਥ ਗਏ। ਹੁਣ ਸਾਰਾ ਕੁਝ ਐਕਸਪੋਜ਼ ਹੋ ਗਿਆ। ਇਸ ਕਰਕੇ ਜਿਹੜੀ ਪਾਰਟੀ ਇਹਨਾਂ ਨੇ ਖੜੀ ਕੀਤੀ ਸੀ, ਉਹ ਇੱਕ ਸਬਜ਼ ਬਾਗ ਦੇਸ਼ ਦੀ ਜਨਤਾ ਨੂੰ ਦਿਖਾਇਆ ਸੀ ਬਹੁਤ ਵੱਡਾ ਕਿ ਅਸੀਂ ਇਹੋ ਜਿਹੇ ਲੋਕੀ ਲੈ ਕੇ ਆ ਰਹੇ ਹਾਂ ਜਿਹੜੇ ਕਰਪਸ਼ਨ ਤੋਂ ਬਹੁਤ ਦੂਰ ਹੈ, ਜਿਨ੍ਹਾਂ ਨੇ ਰਾਜਨੀਤੀ ਵਿੱਚ ਕੁਝ ਨਹੀਂ ਲੈਣਾ। ਤੇ ਹੁਣ ਤਾਂ ਸਾਬਤ ਹੋ ਗਿਆ ਕਿ ਰਾਜਨੀਤੀ ਦੇ ਵਿੱਚੋਂ ਹੀ ਸਾਰਾ ਕੁਝ ਇਹਨਾਂ ਨੇ ਲੈਣਾ ਔਰ ਬਹੁਤ ਕੁਝ ਲੈ ਲਿਆ ਔਰ ਬੜੇ ਥੋੜੇ ਸਮੇਂ 'ਚ ਲੈ ਲਿਆ, ਤੇ ਫਿਰ ਹੁਣ ਇਹਨਾਂ ਨੂੰ ਕੌਣ ਫਾਲੋ ਕਰੇਗਾ?
ਪਰ ਇਹ ਵੀ ਕਹਿ ਰਹੇ ਕਿ ਤੁਸੀਂ ਇਹ ਸਭ ਕਹਿ ਰਹੇ ਹੋ ਕਿਉਂਕਿ ਤੁਹਾਡੀ ਇੰਪੈਂਡਿੰਗ ਅਲਾਈਅੰਸ ਹੈ ਬੀਜੇਪੀ ਦੇ ਨਾਲ, ਕਦੇ ਵੀ ਹੋ ਸਕਦੀ ਹੈ, ਅੱਜ ਵੀ ਹੋ ਸਕਦੀ ਹੈ ਅਨਾਉਂਸ, ਤੇ ਇੱਕ ਸੌਫਟ ਕਾਰਨਰ ਹੈ ਬੀਜੇਪੀ, ਨਹੀਂ ਤੇ ਸਾਰੀ ਆਪੋਜੀਸ਼ਨ ਪਾਰਟੀਆਂ ਰਲ ਮਿਲ ਕੇ ਤੇ ਸਾਰੇ ਅੱਗੇ ਕਹਿ ਹੀ ਰਹੇ ਨੇ ਕਿ ਗਲਤ ਹੋ
ਨਹੀਂ, ਦੇਖੋ, ਗੱਲ ਹੈ, ਅਸੀਂ ਗੱਲ ਮੈਰਿਟ ਤੇ ਕਰਦੇ ਹਾਂ। ਜੇ ਸਾਡੇ ਕਿਸੇ ਵਿਰੋਧੀ ਦੇ ਉੱਤੇ ਵੀ ਜ਼ਿਆਦਤੀ ਹੁੰਦੀ, ਜਦੋਂ ਹੁੰਦੀ ਹੈ ਅਸੀਂ ਕਹਿੰਦੇ ਹਾਂ, ਲੇਕਿਨ ਇਹਦੇ ਵਿੱਚ ਹੁਣ ਐਡੀ ਵੱਡੀ ਕਰਪਸ਼ਨ ਜਿਹੜੀ ਅਦਾਲਤਾਂ ਮੰਨ ਰਹੀਆਂ ਕਿ ਕਰਪਸ਼ਨ ਹੋਈ ਹੈ, ਤੇ ਉਹਨਾਂ ਦੀ ਤਾਂ ਮਜਬੂਰੀ ਹੈ ਕਿ ਉਹ ਉਹਨਾਂ ਦੇ ਨਾਲ ਖੜੇ। ਅੱਜ ਵੀ ਉਹਨਾਂ ਨੇ ਰਲ ਕੇ ਇਕੱਠੇ ਹੋ ਕੇ ਵੋਟਾਂ ਮੰਗਣੀਆਂ, ਸੀਟਾਂ ਉਹਨਾਂ ਨੇ ਵੰਡੀਆਂ ਨੇ, ਦੇਸ਼ ਦੇ ਵਿੱਚ ਥਾਂ ਥਾਂ ਦੇ ਉੱਤੇ ਰਲ ਕੇ ਇਲੈਕਸ਼ਨ ਲੜ ਰਹੇ, ਉਹਨਾਂ ਦੀ ਤਾਂ ਮਜਬੂਰੀ ਹੈ, ਉਹਨਾਂ ਦੇ ਹੱਕ 'ਚ ਖੜਨਗੇ। ਤੇ ਅਸੀਂ ਆਪਣੇ ਸਿਰ ਦੇ ਉੱਤੇ ਇਹ ਬਦਨਾਮੀ ਕਿਉਂ ਲਈਏ?
ਜਦੋਂ ਸਾਰੇ ਦੇਸ਼ ਨੂੰ ਪਤਾ ਹੈ ਕਿ ਵੱਡੀ ਕਰਪਸ਼ਨ ਹੋਈ ਹੈ, ਤੇ ਅਸੀਂ ਉਸ ਗੱਲ ਦੀ ਜ਼ਿੰਮੇਵਾਰੀ ਆਪਣੇ ਤੇ ਕਿਉਂ ਲਈਏ?
ਕੋਰ ਕਮੇਟੀ ਦੀ ਬੈਠਕ ਹੈ, ਇਹਦੇ ਵਿੱਚ ਕਿਸ ਤਰ੍ਹਾਂ ਦੀ ਕੀ ਸਟ੍ਰੈਟਜੀ ਡਿਸਕਸ ਹੋਏਗੀ? ਇਹ ਸੀਟ ਸ਼ੇਅਰਿੰਗ ਵਾਸਤੇ ਹੈ, ਸੀਟ ਅਨਾਉਂਸਮੈਂਟ ਵਾਸਤੇ ਹੈ, ਕਿਸ ਕੀ ਹੋਏਗਾ?
ਪਾਰਲੀਮੈਂਟ ਦੀ ਇਲੈਕਸ਼ਨ ਅਨਾਉਂਸ ਹੋ ਚੁੱਕੀ ਹੈ ਤੇ ਉਹਦੇ ਵਿੱਚ ਸਾਰਾ ਕੁਝ ਹੀ ਪਾਰਟੀ ਪੂਰੀ ਆਪਣੀ ਸਟ੍ਰੈਟਜੀ ਕਿ ਇਲੈਕਸ਼ਨ ਕੰਪੇਨ ਕਿਸ ਤਰ੍ਹਾਂ ਚੱਲੇਗਾ, ਰੈਲੀਆਂ ਕਿਸ ਤਰ੍ਹਾਂ ਹੋਣਗੀਆਂ, ਮੀਟਿੰਗ ਕਿੱਦਾਂ ਹੋਣਗੀਆਂ, ਕੁਦਰਤੀ ਗੱਲ ਹੈ ਅਲਾਇੰਸਸ ਦੀ ਗੱਲ ਵੀ ਹੋਏਗੀ। ਇਹ ਸਾਰਾ ਕੁਝ ਹੀ ਪਾਰਟੀ ਦੀ ਮੀਟਿੰਗ ਦੇ ਵਿੱਚ, ਕਿਉਂਕਿ ਹਾਈਐਸਟ ਡਿਸੀਜਨ ਮੇਕਿੰਗ ਬਾਡੀ ਹੈ, ਉਹਦੇ 'ਚ ਸਾਰਾ ਕੁਝ ਹੀ ਹੁੰਦਾ। ਇਸ ਕਰਕੇ ਡਿਸਕਸ਼ਨ ਹੋਏਗੀ, ਜੋ ਫਾਈਨਲ ਹੋਏਗਾ ਉਹ ਅਸੀਂ ਉਸ ਤੋਂ ਬਾਅਦ ਬਰੀਫ ਕਰਾਂਗੇ।
ਦੇਸ਼ ਵਿੱਚ ਬਾਕੀ ਜਗ੍ਹਾ ਜੇ ਅਲਾਈਅੰਸ ਪਾਰਟਨਰਸ਼ਿਪ ਬਹੁਤ ਪਹਿਲੇ ਫਰਮ ਅਪ ਹੋ ਗਏ, ਇਹਦੇ ਵਿੱਚ ਕਿਉਂ ਹਿਚਕਚਾਹਟ ਸੀਗੀ? ਇਹ ਕਿਸਾਨ ਦਾ ਐਜੀਟੇਸ਼ਨ ਹੈਗਾ ਹੈ ਕਿ ਬੰਦੀ ਸਿੱਖ ਦਾ ਮਸਲਾ ਹੈ? ਇਹ ਕੀ ਕੀ ਕਾਰਨ ਹੈ ਕਿ ਇੰਨਾ ਡਿਲੇ ਹੋਇਆ ਹੈ?
ਨਹੀਂ, ਚਲੋ ਕੋਸ਼ਿਸ਼ਾਂ ਤਾਂ ਜਿਹੜੀਆਂ ਨੇ ਲਗਾਤਾਰ ਹੁੰਦੀਆਂ ਰਹਿੰਦੀਆਂ ਨੇ ਕਈਆਂ ਨੇ, ਕਿਉਂਕਿ ਇੱਥੇ ਤੇ ਪੰਜਾਬ ਦੀ ਜਨਤਾ ਦਾ ਹੀ ਇਸ ਵੇਲੇ ਇੱਕ ਮਨ ਬਣਿਆ ਹੋਇਆ। ਸ਼ੁਰੂ ਤੋਂ ਜਨਤਾ ਵੱਲੋਂ ਹੀ ਬੜਾ ਓਪਨ ਸੁਜੈਸ਼ਨ ਸੀਗਾ ਕਿ ਜਿਸ ਤਰ੍ਹਾਂ ਪੁਰਾਣੇ ਸਮੇਂ ਅਲਾਇੰਸ ਚੰਗਾ ਚੱਲਿਆ ਔਰ ਪੰਜਾਬ ਨੂੰ ਬੜਾ ਫਾਇਦਾ ਹੋਇਆ, ਅਲਾਇੰਸ ਕਰਨਾ ਚਾਹੀਦਾ। ਪਰ ਇਹ ਹੈ ਕਿ ਕਈ ਗੱਲਾਂ ਹੁੰਦੀਆਂ, ਜਦੋਂ ਹੋਣੀਆਂ ਹੁੰਦੀਆਂ ਉਦੋਂ ਹੀ ਹੁੰਦੀਆਂ। ਇਸ ਕਰਕੇ ਹਾਲੇ ਤਾਂ ਬਹੁਤ ਟਾਈਮ ਹੈ ਪੰਜਾਬ ਦੀ ਤਾਂ ਇਲੈਕਸ਼ਨ ਲਾਸਟ ਡੇਟ।
ਪਰ ਅਲਾਈਅੰਸ ਦੇ ਨਾਲ ਕੀ ਫਾਇਦਾ ਹੋਏਗਾ, ਕਿਉਂਕਿ ਪੰਜਾਬ ਵਿੱਚ ਬੀਜੇਪੀ ਦਾ ਇੰਨਾ ਸਪੋਰਟ ਨਹੀਂ ਹੈਗਾ? ਇਹ ਕਿਸਾਨ ਜੋ ਐਜੀਟੇਸ਼ਨ ਹੋਇਆ ਹੈ ਉਹਦੇ ਬਾਅਦ ਵੀ ਇੱਕ ਤੁਸੀਂ ਕਹਿ ਸਕਦੇ ਇੱਕ ਭਾਵਨਾ ਹੈ ਉਹਨਾਂ ਦੇ ਖਿਲਾਫ, ਤੇ ਕਿਸ ਤਰ੍ਹਾਂ ਤੁਸੀਂ ਡੋਜ ਕਰੋਗੇ?
ਦੇਖੋ, ਵੱਡੀ ਗੱਲ ਹੈ ਕਿ ਜੋ ਇਸ ਵੇਲੇ ਪੰਜਾਬ ਦੀ ਹਾਲਤ ਹੈ, ਅਲਾਇੰਸ ਹੋਣਾ ਤਾਂ ਉਹਨੂੰ ਦੇਖ ਕੇ ਹੋਣਾ ਕਿ ਇਸ ਵੇਲੇ ਪੰਜਾਬ ਜਿਸ ਤਰੀਕੇ ਉਜੜ ਰਿਹਾ ਕਿ ਫਾਈਨੈਂਸ਼ੀਅਲੀ ਬੈਂਕਰਪਟ ਹੋ ਗਈ ਹੈ ਸਟੇਟ, ਲਾਲੈਸਨੈਸ ਏਡੇ ਵੱਡੇ ਪੱਧਰ ਤੇ ਹੈ ਕਿ ਕੋਈ ਵੀ ਬੰਦਾ ਸੇਫ ਨਹੀਂ ਹੈ। ਸਾਡੀ ਇੰਡਸਟਰੀ ਇੱਥੋਂ ਭੱਜ ਰਿਹਾ, ਸਾਡਾ ਵਪਾਰ ਇੱਥੋਂ ਭੱਜ ਰਿਹਾ, ਸਾਡੇ ਨੌਜਵਾਨ ਸਾਰੇ ਬਾਹਰਲੇ ਦੇਸ਼ਾਂ ਨੂੰ ਜਾ ਰਹੇ ਆ, ਇਨਵੈਸਟਮੈਂਟ ਸਟੇਟ ਦੇ ਵਿੱਚ ਬੰਦ ਹੋ ਗਈ ਹੈ, ਜਿਹੜੀ ਹੈ ਡਿਵੈਲਪਮੈਂਟ ਟੋਟਲੀ ਜਿਹੜੀ ਹੈ ਬੰਦ ਹੋ ਗਈ ਹੈ। ਇਸ ਕਰਕੇ ਇਸ ਵੇਲੇ ਤੇ ਜੋ ਪੰਜਾਬ ਦੇ ਹਾਲਾਤ ਤਰਸਯੋਗ ਨੇ, ਰਲ ਕੇ ਤੇ ਪੰਜਾਬ ਨੂੰ ਦੁਬਾਰਾ ਸਹੀ ਰਸਤੇ ਦੇ ਉੱਤੇ ਕਿਵੇਂ ਪਾਉਣਾ, ਇਹ ਵੱਡਾ ਨਿਸ਼ਾਨ।
ਪਰ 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 ਅਸੀਂ ਜਾਖੜ ਸਾਹਿਬ ਨਾਲ ਵੀ ਗੱਲ ਕੀਤੀ ਸੀ, ਉਹਨਾਂ ਨੇ ਕਿਹਾ ਕਿ ਹੁਣ big brother small younger brother ਉਹ ਉਹ ਵਾਲਾ ਫਾਰਮੂਲਾ ਨਹੀਂ ਕੰਮ ਕਰੇਗਾ, ਲੇਕਿਨ ਹੁਣ ਵੀ ਗੱਲ ਆ ਰਹੀ ਹੈ ਅੱਠ ਪੰਜ ਦੀ ਫਾਰਮੂਲਾ ਦੀ। ਇਹੀ ਫਾਰਮੂਲਾ ਹੈ ਕਿ ਤੁਹਾਨੂੰ ਲੱਗਦਾ ਹੈ ਕਿ ਹੋਰ ਵੀ ਕੋਈ ਫਾਰਮੂਲਾ ਹੋ ਸਕਦਾ?
ਨਹੀਂ, ਦੇਖੋ, ਇਹ ਤਾਂ ਹੁਣ ਮੀਟਿੰਗ ਹੋਏਗੀ, ਮੀਟਿੰਗ ਦੇ ਵਿੱਚ ਜੋ ਫੈਸਲਾ ਹੋਏਗਾ, ਨਾ ਤਾਂ ਮੈਂ ਆਥੋਰਾਈਜ਼ਡ ਹਾਂ ਕਿ ਫਾਰਮੂਲੇ ਦੱਸਣ ਵਾਸਤੇ, ਜੋ ਫਾਈਨਲ ਫੈਸਲਾ ਹੋਏਗਾ ਉਹ ਜਿਹੜਾ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗਾ।
ਰਿੰਕੂ ਸਾਹਿਬ ਦੀ ਵੀ ਗੱਲ ਆ ਰਹੀ ਸੀ ਕਿ ਬੀਜੇਪੀ ਜੁਆਇਨ ਕਰ ਸਕਦੇ ਨੇ, ਹੁਣ ਫਿਰ ਵਾਪਸ ਆਮ ਆਦਮੀ ਪਾਰਟੀ ਵਿੱਚ ਹੈ। ਇਹ ਕਈ ਅਫਵਾਹ ਵੀ ਸੀਗੀ, ਉਹਨਾਂ ਨੇ ਫਿਰ ਡਿਨਾਈ ਵੀ ਕੀਤਾ, ਫਿਰ ਬਾਕੀ ਸਾਰੀ ਚੀਜ਼ਾਂ ਹੋਈ। ਕੀ ਲੱਗਦਾ ਹੈ ਕਿ ਉਹਨਾਂ ਦੀ ਕੀ ਕਿਸ ਤਰ੍ਹਾਂ ਦੇਖਦੇ ਹੋ ਸੁਸ਼ੀਲ ਕੁਮਾਰ?
ਦੇਖੋ, ਹੁਣ ਰਾਜਨੀਤੀ 'ਚ ਜਿਹੜਾ ਹਾਲ ਹੋ ਗਿਆ ਨਾ, ਪਾਰਟੀਆਂ ਬਦਲਣ ਵਾਲਾ ਦੂਜਾ, ਇਹ ਬੜਾ ਔਖਾ ਕੰਮ ਹੋ ਗਿਆ। ਮੈਂ ਤਾਂ ਪਿੱਛੇ ਵੀ ਕਿਹਾ ਸੀ ਕਿ ਇਲੈਕਸ਼ਨ ਕਮਿਸ਼ਨ ਨੂੰ ਜਿਵੇਂ ਬਾਕੀ ਡੇਟਾ ਫਿਕਸ ਕਰਦੇ ਆ ਨਾ ਕਿ ਇਸ ਡੇਟ ਨੂੰ ਨੋਟੀਫਿਕੇਸ਼ਨ ਹੋਏਗਾ, ਇਸ ਡੇਟ ਨੂੰ ਨੋਮੀਨੇਸ਼ਨ ਹੋਣਗੇ, ਇਸ ਡੇਟ ਨੂੰ ਵਿਡਰਾ ਹੋਣਗੇ, ਹੁਣ ਇਹ ਵੀ ਕਰ ਦੇਣਾ ਚਾਹੀਦਾ ਹੈ ਕਿ ਪਾਰਟੀ ਬਦਲਣ ਦੀ ਅਖੀਰਲੀ ਤਰੀਕ ਇਹ ਹੋਏਗੀ।
ਉਸ ਤੋਂ ਬਾਅਦ ਘੱਟੋ ਘੱਟ ਪਾਰਟੀਆਂ ਫੈਸਲਾ ਤਾਂ ਲੈ ਲੈਣ ਕਿ ਕਿਹੜੇ ਬੰਦੇ ਸਾਡੇ ਕੋਲ ਨੇ, ਗਿਣਤੀ ਕਰਕੇ ਤੇ ਕਿਹਨਾਂ ਨਾਲ ਲੜਾਈ ਲੜਨੀ ਹੈ। ਹੁਣ ਤਾਂ ਕੋਈ ਰਹਿ ਹੀ ਨਹੀਂ ਗਿਆ। ਇਸ ਕਰਕੇ ਮੈਂ ਤਾਂ ਇਸ ਚੀਜ਼ ਦੇ ਵੈਸੇ ਹੀ ਹੱਕ 'ਚ ਨਹੀਂ ਹਾਂ ਕਿ ਥੋੜੇ ਬਹੁਤੇ ਅਸੂਲ ਦੀ ਰਾਜਨੀਤੀ ਹੋਣੀ ਚਾਹੀਦੀ ਹੈ ਜਿਹੜੀ ਆ। ਹੁਣ ਬਿਲਕੁਲ ਹੀ ਕਈ ਲੋਕੀ ਤਾਂ ਇਸ
ਅਲਾਈਅੰਸ ਨੂੰ ਕਿੰਨੀ ਸੀਟਾਂ?
ਦੇਖੋ, ਮੈਂ ਹਾਲੇ ਪਹਿਲਾਂ ਅਲਾਈਅੰਸ ਹੋ ਲੈਣ ਦਿਓ, ਜਦੋਂ ਅਲਾਈਅੰਸ ਹੁੰਦਾ ਫਿਰ ਸੀਟਾਂ ਤਾਂ ਲੋਕੀ ਦੱਸ ਦੇਣਗੇ।
ਆਖਰੀ ਸਵਾਲ, ਪੰਜਾਬ ਬਚਾਓ ਯਾਤਰਾ ਨਾਲ ਕਿੰਨਾ ਕਿੰਨਾ ਅਸਰ ਪਿਆ ਹੈ, ਕਿੰਨਾ ਪ੍ਰਭਾਵ ਪਿਆ ਹੈ?
ਇਹ ਬਹੁਤ ਮੋਟੀਵੇਟਿੰਗ ਹੈ, ਬੜਾ ਐਨਕਰੇਜਿੰਗ ਰਿਸਪੌਂਸ ਹੈ।
ਰਾਹੁਲ ਗਾਂਧੀ ਨੇ ਵੀ ਕੀਤੀ ਸੀਗੀ ਆਪਣੀ ਯਾਤਰਾ, ਤੋਂ ਕਾਂਗਰਸ ਦੀ ਹਾਲਤ ਤੇ ਬਹੁਤ ਚੰਗੀ ਨਹੀਂ ਲੱਗ ਰਹੀ।
ਨਹੀਂ, ਦੇਖੋ, ਸਾਡਾ ਜਿਹੜਾ ਰਿਸਪੌਂਸ, ਮੈਂ ਆਪ ਮਾਝੇ ਦੇ ਵਿੱਚ ਤਕਰੀਬਨ ਹਰ ਦਿਨ ਪ੍ਰਧਾਨ ਸਾਹਿਬ ਦੇ ਨਾਲ ਹੀ ਸੀਗਾ। ਇੱਕ ਜਿਹੜਾ ਤੁਹਾਡਾ ਜ਼ਿੰਦਗੀ ਦਾ ਐਕਸਪੀਰੀਅੰਸ ਹੁੰਦਾ, ਲੋਕਾਂ ਦੀ ਕਿਸ ਤਰੀਕੇ ਲੋਕੀ ਆਉਂਦੇ ਆ, ਕਿਸ ਤਰੀਕੇ ਲੋਕੀ ਮਿਲਦੇ ਆ, ਕਿਸ ਤਰੀਕੇ ਲੋਕੀ ਸਵਾਗਤ ਕਰਦੇ ਆ, ਕਿੰਨੀ ਜਨਤਾ ਆਉਂਦੀ ਹੈ, ਕਿਹੜੇ ਕਿਹੜੇ ਵਰਗ ਦੇ ਲੋਕ ਆਉਂਦੇ ਆ, ਬਹੁਤ ਅੱਛਾ ਪੋਜ਼ਿਟਿਵ ਰਿਸਪੌਂਸ ਸੀਗਾ। ਇਹ ਚੀਜ਼ਾਂ ਹੁੰਦੀਆਂ ਜਿੱਥੋਂ ਅਸੀਂ ਹਮੇਸ਼ਾ ਹੁਣ ਤੱਕ ਜੱਜ ਕਰਦੇ ਹਾਂ ਕਿ ਪਾਰਟੀ ਨੂੰ ਲੋਕੀ ਪੋਜ਼ਿਟਿਵਲੀ ਲੈ ਰਹੇ ਆ ਕਿ ਕਿਸ ਤਰੀਕੇ ਲੈ ਰਹੇ ਆ। ਬੜਾ ਅੱਛਾ ਰਿਸਪੌਂਸ ਹੈ ਉਹਦਾ।
ਤੇ ਸਾਡੇ ਨਾਲ ਗੱਲ ਕਰ ਰਹੇ ਸੀ ਦਲਜੀਤ ਚੀਮਾ, ਪੋਜ਼ਿਟਿਵ ਰਿਸਪੌਂਸ ਦੀ ਗੱਲ ਕਰ ਰਹੇ ਹੋ, ਲੇਕਿਨ ਦੇਖਣਾ ਹੋਏਗਾ ਕਿ ਇਹ ਪੋਜ਼ਿਟਿਵ ਰਿਸਪੌਂਸ ਵੋਟਾਂ 'ਚ ਬਦਲਦਾ ਹੈ ਕਿ ਨਹੀਂ। ਕੈਮਰਾ ਪਰਸਨ ਚਾਂਦੀ ਰਾਮ ਦੇ ਨਾਲ ਕਮਲਜੀਤ ਸੰਧੂ, ਚੰਡੀਗੜ੍ਹ, Punjab Tak.